ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਨਮਕੀਨ ਮੱਠੀਆਂ ਦੀ ਰੈਸਪੀ ਸ਼ੇਅਰ ਕਰਾਂਗੇ ਤੇ ਬਹੁਤ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਬਹੁਤ ਜਲਦੀ ਬਣ ਜਾਂਦੀਆਂ ਨੇ ਤੇ ਅਸੀਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ ਤੇ ਪੂਰੀ ਵੀਡੀਓ ਨੂੰ ਜ਼ਰੂਰ ਵੇਖਿਓ ਜੀ। ਤੇ ਆਪਾਂ ਹੁਣ ਬਣਾਵਾਂਗੇ ਤੇ ਆਪਾਂ ਲਵਾਂਗੇ ਜੀ ਇੱਕ ਕੌਲੀ ਮੈਦਾ। ਮੈਦੇ ਨੂੰ ਆਪਾਂ ਪਹਿਲਾਂ ਹੀ ਛਾਣ ਲਿਆ ਸੀਗਾ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਤੇ ਅੱਧਾ ਕੁ ਚਮਚ ਅਸੀਂ ਬੇਕਿੰਗ ਪਾਊਡਰ ਪਾਵਾਂਗੇ ਤੇ 4 ਚਮਚ ਜਿਹੜੇ ਅਸੀਂ ਇਹਦੇ ਵਿੱਚ ਰਿਫਾਈਂਡ ਦੇ ਪਾ ਲਵਾਂਗੇ। ਤੁਸੀਂ ਚਾਹੋ ਤੇ ਇੱਥੇ ਬਟਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਲੈਣਾ ਏ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਗੁੰਨ ਲਵਾਂਗੇ। ਜਿਸ ਤਰੀਕੇ ਨਾਲ ਆਪਾਂ ਆਟੇ ਨੂੰ ਗੁੰਨਦੇ ਆ ਨਾ, ਉਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਗੁੰਨ ਲੈਣਾ ਏ। ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਗੁੰਨਣ ਤੋਂ ਬਾਅਦ ਜਿਹੜਾ ਨਾ ਬਹੁਤਾ ਸਖਤ ਨਾ ਬਹੁਤਾ ਸੌਫਟ ਰੱਖ ਕੇ ਗੁੰਨਾਂਗੇ। ਤਾਂ ਆਪਾਂ ਮੀਡੀਅਮ ਫਲੇਮ ਦੇ ਉੱਤੇ ਤੇਲ ਗਰਮ ਹੋਣ ਵਾਸਤੇ ਰੱਖ ਲਵਾਂਗੇ, ਤਾਂ ਜੋ ਤੇਲ ਸਾਡਾ ਜਿਹੜਾ ਗਰਮ ਹੋ ਜਾਵੇ। ਤੇ ਇੱਕ ਇਧਰਲੀ ਸਾਈਡ ਤੇ ਆਪਾਂ ਹੁਣ ਜਿਹੜਾ ਇੱਕ ਪੇੜਾ ਲਵਾਂਗੇ, ਜਿਸ ਤਰੀਕੇ ਨਾਲ ਆਪਾਂ ਰੋਟੀ ਬਣਾਉਂਦੇ ਆ ਨਾ, ਉਸ ਤੋਂ ਥੋੜ੍ਹਾ ਜਿਹਾ ਵੱਡਾ ਲਵਾਂਗੇ ਤੇ ਬਸ ਪਤਲੀ ਜਿਹੀ ਰੋਟੀ ਕਾਫੀ ਸਾਰੀ ਵੱਡੀ ਵੇਲ ਲਵਾਂਗੇ। ਰੋਟੀ ਜਿਹੜੀ ਸਾਡੀ ਮੋਟੀ ਨਹੀਂ ਹੋਣੀ ਚਾਹੀਦੀ, ਬਿਲਕੁਲ ਪਤਲੀ ਹੀ ਹੋਣੀ ਚਾਹੀਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਦਾ ਗੋਲ ਗੋਲ ਰੋਲ ਬਣਾ ਲਵਾਂਗੇ। ਰੋਲ ਬਣਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਕਾਚੂ ਦੀ ਮਦਦ ਨਾਲ ਕੱਟ ਲੈਣਾ ਏ। ਤੇ ਅਸੀਂ ਮੋਟੀਆਂ ਲੇਅਰਾਂ ਨਹੀਂ ਇਹਦੀਆਂ ਕੱਟਾਂਗੇ, ਬਿਲਕੁਲ ਬਰੀਕ ਬਰੀਕ ਕੱਟਾਂਗੇ। ਇਸ ਤਰੀਕੇ ਦੀ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਸਾਰਾ ਹੀ ਅਸੀਂ ਇਸ ਤਰੀਕੇ ਨਾਲ ਕੱਟਣ ਤੋਂ ਬਾਅਦ ਇਸ ਤਲੀ ਦੀ ਮਦਦ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲੈਣਾ ਉੱਪਰੋਂ। ਇਸ ਤਰੀਕੇ ਨਾਲ ਆਪਾਂ ਵੇਲਣ ਤੋਂ ਬਾਅਦ ਜਿਹੜਾ ਫਰਾਈ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨਮਕੀਨ ਮੱਠੀਆਂ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਇਹਦੀ ਇੱਕ ਲੇਅਰ ਜਿਹੜੀ ਖੁੱਲ੍ਹ ਕੇ ਜਾਵੇਗੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ। ਤੁਸੀਂ ਸਿੰਪਲ ਤਰੀਕੇ ਨਾਲ ਵੀ ਬਣਾ ਸਕਦੇ ਹੋ। ਇਸੇ ਤਰੀਕੇ ਨਾਲ ਆਪਾਂ ਇਹਨੂੰ ਸਾਰੀਆਂ ਮੱਠੀਆਂ ਨਮਕੀਨ ਵਾਲੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਤੇ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਤੇ ਤੁਸੀਂ ਇਹਨੂੰ ਚਾਹ ਦੇ ਨਾਲ ਇੰਜੋਏ।